ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਪੰਜਾਬ ਪੁਲਿਸ ਹੁਣ ਮੁਸਤੈਦ ਹੋ ਗਈ ਹੈ ਤੇ ਇਲੈਕਸ਼ਨ ਕਮਿਸ਼ਨ ਤੇ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜ਼ਿਲ੍ਹਾ ਬਰਨਾਲਾ ਪੁਲਿਸ ਨੇ ਵੀ ਸ਼ਹਿਰ ਦੇ ਵਿੱਚ ਪੈਰਾਮਿਲਟਰੀ ਫੋਰਸ BSF ਦੇ ਨਾਲ ਮਿਲ ਕੇ ਮੁਸਤੈਦੀ ਦੇ ਨਾਲ ਇੱਕ ਫਲੈਗ ਮਾਰਚ ਕੱਢਿਆ ਤੇ SSP ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਫਲਾਈਂਗ ਸਕੁਐਡ ਮੋਬਾਈਲ ਨਾਕਾਬੰਦੀ ਦੇ ਤਹਿਤ 32 FIR NDPS ਅਤੇ ਐਕਸਾਈਜ਼ ਤੇ ਗੈਂਬਲਿੰਗ ਐਕਟ ਦੇ ਤਹਿਤ ਦਰਜ ਕੀਤੀਆਂ ਗਈਆਂ ਨੇ, ਜਿਨ੍ਹਾਂ ਵਿੱਚ ਭਾਰੀ ਮਾਤਰਾ ਦੇ ਵਿੱਚ ਗੈਰ ਕਾਨੂੰਨੀ ਸ਼ਰਾਬ ਅਤੇ ਐਕਸਪੋਰਟ ਹੋ ਰਹੀ ਸ਼ਰਾਬ ਤੇ 5 ਲੱਖ ਕੈਸ਼ ਵੀ ਬਰਾਮਦ ਕੀਤਾ ਗਿਆ।
ਜਬ ਸੇ MCC and ਉਸ ਤੋਂ ਪਹਿਲਾਂ ਤੋਂ ਹੀ ਕੌਨਫੀਡੈਂਸ ਬਿਲਡਿੰਗ ਮੈਜਰਸ ਦੇ ਤਹਿਤ ਬਰਨਾਲਾ ਦੇ ਵਿੱਚ ਬਰਨਾਲਾ ਪੁਲਿਸ ਵੱਲੋਂ with the help of CAPF, ਜੋ ਸਾਡੇ ਕੋਲ ਇੱਥੇ ਆਈ ਹੋਈ ਹੈ ਕੰਪਨੀ, ਉਹਨਾਂ ਨਾਲ ਲਗਾਤਾਰ ਅਸੀਂ ਫਲੈਗ ਮਾਰਚਸ, ਫੁੱਟ ਪੈਟਰੋਲਿੰਗ ਤੇ ਨਾਕਾਬੰਦੀ ਕਰੇ ਜਾ ਰਹੇ ਹਾਂ। ਕੱਲ੍ਹ ਵੀ ਅਸੀਂ ਪੂਰੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਕਾਫੀ ਜਗ੍ਹਾ ਤੇ ਨਾਕਾਬੰਦੀ ਕੀਤੀ ਤੇ ਸਕੁਆਡਸ ਲਗਾਈ ਸੀਗੀ, ਫਲਾਈਂਗ ਸਕੁਆਡਸ ਐਂਡ ਮੋਬਾਈਲ ਨਾਕਾਬੰਦੀ, ਜਿਹਦੇ ਥਰੂ ਅਸੀਂ 32 FIRs under NDPS and Excise Act and Gambling Act ਅਸੀਂ ਦਰਜ ਕੀਤੀ ਹੈ। ਉਹਦੇ ਵਿੱਚ ਸਾਨੂੰ ਕਾਫੀ ਭਾਰੀ ਮਾਤਰਾ ਦੇ ਵਿੱਚ ਇਲੀਗਲ ਸ਼ਰਾਬ ਤੇ ਕੁਝ ਲਿਸਿਟ ਬਟ ਇਲੀਗਲੀ ਤਰੀਕੇ ਨਾਲ ਟਰਾਂਸਪੋਰਟ ਹੁੰਦੀ ਹੋਈ, ਗੈਂਬਲਿੰਗ ਦਾ ਇੱਕ ਅਸੀਂ ਪਰਚਾ ਦਿੱਤਾ ਜਿਹਦੇ ਵਿੱਚ 5 ਲੱਖ ਦੀ ਰਿਕਵਰੀ ਹੈ ਤੇ ਨਾਲ ਦੀ ਨਾਲ NDPS ਵੀ ਰਿਕਵਰੀ ਅਸੀਂ ਕੀਤੀ ਹੈਗੀ। ਤੇ ਅੱਜ ਵੀ ਅਸੀਂ ਪੂਰੇ ਕੇ ਪੂਰੇ ਬਰਨਾਲਾ ਸ਼ਹਿਰ ਤੇ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚੋਂ ਫਲੈਗ ਮਾਰਚ ਕੱਢਾਂਗੇ as a confidence building measure to infuse a sense of security, ਤਾਂ ਕਿ ਲੋਕਾਂ ਦੇ ਵਿੱਚ ਇਹ ਭਰੋਸਾ ਜਾਏ ਕਿ ਪੁਲਿਸ ਮੁਸਤੈਦ ਹੈਗੀ ਤੇ ਇੱਕ ਫ੍ਰੀ ਐਂਡ ਫੇਅਰ ਟਰਾਂਸਪੇਰੈਂਟ ਤਰੀਕੇ ਨਾਲ 2024 ਦੇ ਜਿਹੜੇ ਆਗਾਮੀ ਇਲੈਕਸ਼ਨ ਹੈ ਉਹ ਕਰਾਏ ਜਾ ਸਕਣ।
Jagbani ਟੀਵੀ ਲਈ ਬਰਨਾਲਾ ਤੋਂ ਵਿਨੀਤ ਸ਼ਰਮਾ ਦੀ ਰਿਪੋਰਟ।